ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Batala police ਨੇ ਵੱਡੀ ਕਾਰਵਾਈ ਕਰਦੇ ਹੋਏ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਹੈ। ਇਹ ਵੀ ਪਤਾ ਲੱਗਾ ਹੈ ਕਿ ਮੁਲਜ਼ਮਾਂ ਨੇ police ਉੱਤੇ ਗੋਲੀਆਂ ਵੀ ਚਲਾਈਆਂ ਹਨ। ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਰਵਨਜੀਤ ਸਿੰਘ ਨੇ ਦੱਸਿਆ ਕਿ 28 ਦਸੰਬਰ ਨੂੰ ਥਾਣਾ ਕਿਲਾ ਲਾਲ ਸਿੰਘ ਦੀ police ਪਿੰਡ ਭਾਗੋਵਾਲ ਦੇ ਸ਼ਮਸ਼ਾਨ ਘਾਟ ਕਲਾਨੌਰ ਨੇੜੇ ਮੌਜੂਦ ਸੀ, ਜਿੱਥੇ police ਨੇ ਇੱਕ ਮੋਟਰਸਾਈਕਲ ਨੂੰ ਉਹਨਾਂ ਵੱਲ ਆਉਂਦੇ ਵੇਖਿਆ। police ਨੇ ਸ਼ੱਕ ਦੇ ਆਧਾਰ ਉੱਤੇ ਮੋਟਰਸਾਈਕਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਮੋਟਰਸਾਈਕਲ ਨੂੰ ਮੋੜਨ ਦੀ ਕੋਸ਼ਿਸ਼ ਕੀਤੀ, ਪਰ ਮੋੜਨ ਦੇ ਦੌਰਾਨ ਅਚਾਨਕ ਮੋਟਰਸਾਈਕਲ ਤਿਲਕ ਗਿਆ ਤੇ police ਨੇ ਬਾਈਕ ਸਵਾਰ ਨੌਜਵਾਨ ਨੂੰ ਕਾਬੂ ਕਰ ਲਿਆ, ਜਿਸ ਦੀ ਪਛਾਣ ਸੁਰਜੀਤ ਸਿੰਘ ਉਰਫ ਸੀਤਾ ਵਾਸੀ ਪਿੰਡ ਦਾਲਮ ਵਜੋਂ ਹੋਈ ਹੈ, ਪਰ ਉਸ ਦਾ ਦੂਜਾ ਸਾਥੀ ਬਾਈਕ ਚਾਲਕ police ਤੇ ਫਾਇਰਿੰਗ ਕਰਦਾ ਹੋਇਆ ਭੱਜ ਗਿਆ। ਦੂਜੇ ਪਾਸੇ police ਨੇ ਵੀ ਜਵਾਬੀ ਕਾਰਵਾਈ ਕੀਤੀ, ਪਰ ਡਰਾਈਵਰ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਫਰਾਰ ਮੁਲਜ਼ਮ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਵਾਸੀ nangal ਵਜੋਂ ਹੋਈ ਹੈ। police ਵੱਲੋਂ ਕਾਬੂ ਕੀਤੇ ਗਏ ਸੁਰਜੀਤ ਸਿੰਘ ਦੀ ਤਲਾਸ਼ੀ ਲੈਣ ਉੱਤੇ ਉਸ ਕੋਲੋਂ ਕਰੀਬ 3 ਕਿਲੋ ਹੈਰੋਇਨ ਬਰਾਮਦ ਹੋਈ ਅਤੇ ਦੋਵਾਂ ਦੋਸ਼ੀਆਂ ਦੇ ਖਿਲਾਫ ਥਾਣਾ ਕਿਲਾ ਲਾਲ ਸਿੰਘ ਵਿਖੇ ਐਨਡੀਪੀਐਸ ਐਕਟ 307, 353, 186 ਆਈਪੀਸੀ ਅਤੇ ਧਾਰਾ 25 ਅਸਲਾ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। police ਅਧਿਕਾਰੀ ਦਾ ਦਾਅਵਾ ਹੈ ਕਿ ਫਰਾਰ ਹੋਏ ਦੋਸ਼ੀ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਗੁਰਦਾਸਪੁਰ ਤੋਂ Punjab TV Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਬਟਾਲਾ ਵੱਲੋਂ ਮਾਣਯੋਗ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਜੀ ਦੀ ਜੋ ਦਿਸ਼ਾ ਨਿਰਦੇਸ਼ ਹੇਠ ਜੋ ਮਾੜੇ ਅਨਸਰਾਂ ਤੇ ਨਸ਼ਾ ਵਿਰੋਧੀ ਜਿਹੜੀ ਇਹ ਅਨਸਰ ਨੇ, ਉਹਨਾਂ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਉਸ ਵੇਲੇ police ਨੂੰ ਇੱਕ ਸਫਲਤਾ ਪ੍ਰਾਪਤ ਹੋਈ, ਜਦੋਂ 27 ਤਰੀਕ ਸ਼ਾਮ ਨੂੰ ਕਰੀਬ 7-8 ਵਜੇ ਦੇ ਕਰੀਬ police ਸਟੇਸ਼ਨ ਕਿਲਾ ਲਾਲ ਸਿੰਘ ਐਸਐਚਓ ਵੱਲੋਂ ਜਿਹੜੇ ਆ ਗਸ਼ਤ ਦੇ ਦੌਰਾਨ ਦੋ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਤੇ ਜੋ ਆ ਰਹੇ ਸੀਗੇ। ਸੋ ਜਦੋਂ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਨੇ police ਪਾਰਟੀ ਨੂੰ ਦੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਇਹਦੇ ਦੌਰਾਨ ਉਹਨਾਂ ਦਾ ਮੋਟਰਸਾਈਕਲ ਵੀ ਸਲਿੱਪ ਹੋ ਕੇ ਡਿੱਗ ਗਿਆ। ਉਸ ਤੋਂ ਬਾਅਦ ਜਿਹੜਾ ਇੱਕ ਨੌਜਵਾਨ ਸੀਗਾ ਜੋ ਮੋਟਰਸਾਈਕਲ ਚਲਾਉਂਦਾ ਸੀਗਾ, ਉਹਨੇ ਉੱਠ ਕੇ ਭੱਜਣ ਲੱਗਾ ਤੇ ਭੱਜਦੇ ਨੇ ਫਾਇਰ ਵੀ ਕੀਤਾ police ਪਾਰਟੀ ਤੇ, ਉਹ ਜਿਸ ਨੂੰ police ਪਾਰਟੀ ਨੇ ਵੀ ਚੇਸ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਕਾਫੀ ਉੱਥੇ ਜਿਵੇਂ ਹਨੇਰਾ, ਲਾਈਟ ਘੱਟ ਸੀਗੀ ਤੇ ਉਹ ਨਿਕਲ ਗਿਆ। ਤੇ ਦੂਜਾ ਜਿਹੜਾ ਇੱਕ ਨੌਜਵਾਨ ਸੀਗਾ ਜਿਹਦਾ ਨਾਮ ਸੁਰਜੀਤ ਸਿੰਘ ਉਰਫ ਸੀਤਾ, ਇਹ ਦਾਲਮ ਦਾ ਰਹਿਣ ਵਾਲਾ, ਇਹਨੂੰ ਜਿਹੜਾ ਅਰੈਸਟ ਕੀਤਾ ਸਮੇਤ ਮੋਟਰਸਾਈਕਲ ਤੇ ਦੋ ਇਹਨਾਂ ਕੋਲੋਂ ਬੈਗ ਬਰਾਮਦ ਹੋਏ ਸੀਗੇ। ਉਹਨਾਂ ਦੇ ਵਿੱਚੋਂ ਜਦੋਂ ਚੈੱਕ ਕੀਤਾ ਤੇ ਉਹ ਚੈੱਕ ਕਰਨ ਤੇ ਜਿਹੜੀ ਆ ਹੈਰੋਇਨ ਜਿਹੜੀ ਆ ਟੋਟਲ 3 ਕਿਲੋ ਹੈਰੋਇਨ ਬਰਾਮਦ ਹੋਈ। ਜਿਹੜਾ ਦੂਜਾ ਭੱਜਣ ਵਾਲਾ, ਫਾਇਰ ਕਰਕੇ ਜਿਹੜਾ ਭੱਜਿਆ ਸੀਗਾ, ਉਹ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਹੈਗਾ, ਇਹ nangal, ਜਿਹੜਾ ਵਾਸੀ nangal ਆ। ਸੋ ਇਹ ਅਜੇ ਤੱਕ ਭੱਜਿਆ ਹੋਇਆ, ਇਹਨੂੰ ਜਲਦੀ ਅਰੈਸਟ ਕਰ ਲਿਆ ਜਾਏਗਾ। ਇਸ ਦੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਜੋ ਜਿਹੜਾ ਅਕਿਊਜ਼ ਇੱਕ ਅਰੈਸਟ ਕੀਤਾ, ਉਹਦਾ ਰਿਮਾਂਡ ਮਾਣਯੋਗ ਅਦਾਲਤ ਤੋਂ ਲਿਆ ਗਿਆ ਹੈ। ਉਹਦੇ ਸਬੰਧ 'ਚ ਅਜੇ ਇਨਵੈਸਟੀਗੇਸ਼ਨ ਅੱਗੇ ਵੈਰੀਫਾਈ ਕਰ ਰਹੇ ਹਾਂ, ਕਿੱਥੋਂ ਲੈ ਕੇ ਆਉਂਦੇ ਸੀ, ਕਿੱਦਾਂ ਕਰਦੇ ਸੀਗੇ, ਉਹ ਬਾਅਦ ਵਿੱਚ ਬਰੀਫ ਕਰ ਦਿੱਤਾ ਜਾਏਗਾ।